ਮੋਮਬੱਤੀਆਂ ਜਗਾ ਰਹੇ ਨੇ, ਇਹ ਕਰ ਲਓ। ਤੇ ਉਸ ਤੋਂ ਬਾਅਦ ਬਾਪੂ ਹਰਨਾਮ ਸਿੰਘ ਜੀ, ਇਹਨਾਂ ਦੀ ਜ਼ਿੰਦਗੀ ਬਾਰੇ ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਉੱਨੀ ਸੌ ਸੰਤਾਲੀ ਵਾਪਰਿਆ, ਮੈਂ ਇੰਨਾ ਕੁ ਦੱਸ ਦਿਆਂ ਖੜੇ ਖੜੇ, ਉਦੋਂ ਬਾਪੂ ਹਰਨਾਮ ਸਿੰਘ ਹੋਰੀ ਤੇਈ ਸਾਲ ਦੇ ਨੌਜਵਾਨ ਸੀ। ਇੱਥੇ ਕਈ ਲੋਕ ਮੈਂ ਕਹਿੰਦੇ ਸੁਣਿਆ ਬਾਪੂ ਹਰਨਾਮ ਸਿੰਘ ਦਾ ਸੌਵਾਂ ਜਨਮ ਦਿਨ ਮਨਾਇਆ ਜਾ ਰਿਹਾ ਹੈ, ਕਹਿੰਦੇ ਕਿਸਮਤ ਵਾਲੇ ਹੈ। ਇਸ ਤੋਂ ਵੱਡੀ ਕਿਸਮਤ ਵਾਲਾ ਕੀ ਹੋ ਸਕਦਾ ਕਿ ਸੰਤਾਲੀ ਦੇ ਵਿੱਚ ਦਸ ਲੱਖ ਲੋਕਾਂ ਦਾ ਕਤਲ ਹੋ ਗਿਆ, ਨਿਰਦੋਸ਼ ਲੋਕਾਂ ਦਾ। ਉਦੋਂ ਬਚ ਰਹਿਣਾ, ਜਿਹੜੇ ਬਚ ਰਹੇ ਉਹ ਖੁਸ਼ਕਿਸਮਤ ਸੀ, ਜਿਹੜੇ ਮਾਰੇ ਗਏ ਉਹ ਬਦਕਿਸਮਤ ਸੀ। ਤੇ ਬਾਪੂ ਲਾਹੌਰ ਦੇ ਵਿੱਚ ਨੌਕਰੀ ਕਰਦੇ ਸੀ ਉਸ ਵੇਲੇ, ਲਾਹੌਰ ਦੇ ਵਿੱਚ ਉਸ ਵੇਲੇ ਨੌਕਰੀ ਕਰ ਰਹੇ ਸੀ। ਤੇ ਜਿਹੜੀ ਪੋਸਟ ਦੇ ਉੱਤੇ ਇਹ ਰਹੇ ਹੈ, ਐਕਸਾਈਜ਼ ਐਂਡ ਟੈਕਸੇਸ਼ਨ ਮਹਿਕਮਾ, ਜਿਹਦੇ ਮਹਿਕਮੇ ਦੇ ਵਿੱਚ ਇਹਨਾਂ ਦੀ ਪੋਸਟ ਸੀ ਜਿਹੜੀ, ਉਹ ਅਸਿਸਟੈਂਟ ਕਮਿਸ਼ਨਰ। ਤੁਸੀਂ ਸਾਰੇ ਜਾਣਦੇ ਹੋ ਕਿ ਇਹ ਐਡਾ ਮਲਾਈਦਾਰ ਮਹਿਕਮਾ ਹੈ ਕਿ ਇਸ ਮਹਿਕਮੇ ਦਾ ਚਪੜਾਸੀ ਵੀ ਸੋਨੇ ਦੀਆਂ ਕੰਧਾਂ ਖੜੀਆਂ ਕਰ ਲੈਂਦਾ ਹੈ, ਸੋਨੇ ਦੀਆਂ ਕੰਧਾਂ। ਪਰ ਬਾਪੂ ਹਰਨਾਮ ਸਿੰਘ ਹੋਰੀ ਇੰਨੇ ਇਮਾਨਦਾਰ ਵਿਅਕਤੀ ਹੈ, ਇਹ ਸਾਨੂੰ ਅੱਜ ਇਹਨਾਂ ਤੋਂ ਸੁਨੇਹਾ ਲੈ ਕੇ ਜਾਣਾ ਚਾਹੀਦਾ ਹੈ ਕਿ ਇਹਨਾਂ ਨੇ ਸਾਦੀ ਜ਼ਿੰਦਗੀ ਜਿਉਈ ਹੈ, ਬਿਲਕੁਲ ਬਿਲਕੁਲ ਸਾਦੀ ਜ਼ਿੰਦਗੀ, ਸਾਦਾ ਖਾਧਾ। ਮੈਂ ਇਹਨਾਂ ਦੀ ਇੰਟਰਵਿਊ ਕਰਕੇ ਜਦੋਂ ਯੂਟਿਊਬ ਦੇ ਉੱਤੇ ਪਾਈ, ਮੈਂ ਪੁੱਛਿਆ ਤੁਹਾਡੀ ਉਮਰ ਸੌ ਸਾਲ ਹੋ ਗਈ ਹੈ, ਕੀ ਖਾਂਦੇ ਹੁੰਦੇ ਸੀ? ਕਹਿੰਦਾ ਸਾਦਾ ਦਾਲ ਫੁਲਕਾ ਖਾਧਾ। ਬਾਪੂ ਕਹਿੰਦੇ ਸਾਦਾ ਦਾਲ ਫੁਲਕਾ ਖਾਧਾ, ਸਾਦੀ ਜ਼ਿੰਦਗੀ ਜਿਉਈ ਹੈ ਤੇ ਸਾਦਗੀ ਪਸੰਦ ਦੇ ਮਨੁੱਖ। ਮੈਂ ਇਹਨਾਂ ਨੂੰ ਬਹੁਤ ਨੇੜਿਓਂ ਜਾਣਦਾ ਹਾਂ, ਜਿੱਥੇ ਇਹਨਾਂ ਨੇ ਸ਼ਹਿਰ ਦੇ ਕੰਮਾਂ ਦੇ ਵਿੱਚ ਵੀ ਸਾਥ ਦਿੱਤਾ ਹੈ, ਸਹਿਯੋਗ ਦਿੱਤਾ ਹੈ, ਉੱਥੇ ਬਾਪੂ ਹਰਨਾਮ ਸਿੰਘ ਹੋਰਾਂ ਨੇ ਇਹਨਾਂ ਦੀ ਜਿਹੜੀ ਫੁਲਵਾੜੀ ਹੈ, ਮੈਨੂੰ ਬੜੀ ਖੁਸ਼ੀ ਹੁੰਦੀ ਹੈ। ਆ ਨਾਲ ਇੱਥੇ ਭੈਣ ਖੜੀ ਹੈਗੀ, ਕਿੱਥੇ ਖੜੀ ਹੈਗੀ? ਭੈਣ ਸੁਰਿੰਦਰ ਕੌਰ, ਉਹ ਉਹਨਾਂ ਦੀ ਉਮਰ ਤਰਾਸੀਵੇਂ ਚ ਚੱਲ ਰਹੇ ਹੈ। ਤੇ ਬਾਪੂ ਦਾ ਸਭ ਤੋਂ ਛੋਟਾ ਬੱਚਾ ਜਿਹਨੂੰ ਪੜਪੋਤਾ ਕਿਹਾ ਜਾਂਦਾ, ਉਹ ਦੋ ਸਾਲ ਦਾ ਹੈ, ਉਹ ਇੰਗਲੈਂਡ ਦੀ ਧਰਤੀ ਤੇ ਰਹਿੰਦਾ ਹੈ। ਇੱਕ ਬੱਚਾ ਜਾਣੀ ਬਾਪੂ ਦਾ ਦੋ ਸਾਲ ਦਾ ਤੇ ਇੱਕ ਇਹਨਾਂ ਦਾ ਬੱਚਾ ਤਰਾਸੀ ਸਾਲ ਦਾ। ਇਹ ਐਦੂ ਵਧੀਆ ਫੁਲਵਾੜੀ ਕਿਸੇ ਦੀ ਕੀ ਹੋ ਸਕਦੀ ਹੈ? ਇਹ ਕਮਾਲ ਦੀ ਗੱਲ ਹੈ ਯਾਰ। ਮੈਂ ਮੈਂ ਤਾਂ ਚਾਹੁੰਦਾ, ਮੈਂ ਆਪ ਫੀਲ ਕਰਦਾ ਕਿ ਮੇਰੀ ਇਹ ਇਹੋ ਜਿਹੀ ਮੇਰਾ ਵੀ ਜਨਮ ਦਿਨ ਮਨਾਇਆ ਜਾਵੇ। ਮੈਂ ਕਾਮਨਾ ਕਰਦਾ ਤੁਹਾਡਾ ਵੀ ਸੌ ਸਾਲ ਤੁਹਾਡੇ ਬੱਚੇ ਜਨਮ ਦਿਨ ਮਨਾਉਣ ਸਾਰੇ ਆਏ, ਇਸੇ ਤਰ੍ਹਾਂ ਦਾ ਦਿਨ ਆਵੇ। ਇਹ ਐਦੂ ਵਧੀਆ ਖੁਸ਼ੀ ਦਾ ਦਿਨ ਹੋਰ ਕੋਈ ਹੋ ਨਹੀਂ ਸਕਦਾ। ਔਰ ਬਿਨਾਂ ਕਿਸੇ ਬਿਮਾਰੀ ਤੋਂ ਸਾਫ ਸੁਥਰਾ ਇਹਨਾਂ ਦੀ ਜ਼ਿੰਦਗੀ ਰਹੀ, ਸਾਰੀ ਉਮਰ ਸਾਦਗੀ ਪਸੰਦ ਰਹੇ। ਔਰ ਲਾਹੌਰ ਤੋਂ ਨੌਕਰੀ ਕੀਤੀ। ਤੇ ਮੈਨੂੰ ਕਹਿੰਦੇ ਹੁੰਦੇ ਸੀ ਕਈ ਵਾਰੀ, ਯਾਰ ਮੇਰਾ ਉੱਥੇ ਸਾਈਕਲ ਰਹਿ ਗਿਆ। ਸਾਈਕਲ ਉਦੋਂ ਕਿਸੇ ਖਾਸ ਬੰਦੇ ਕੋਲੇ ਹੁੰਦਾ ਸੀ, ਜਿਵੇਂ ਅੱਜ ਮੈਂ ਕਹਿੰਦੇ ਆ ਇਨੋਵਾ ਕਾਰ ਹੈ ਨਾ, ਕਈਆਂ ਕੋਲੇ ਕਹਿੰਦੇ ਆ ਵੀ ਸਾਡੇ ਇਨੋਵਾ ਖੜੀ ਹੈ। ਉਦੋਂ ਬਈ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਸਾਈਕਲ ਵੀ ਕਿਸੇ ਖਾਸ ਬੰਦੇ ਕੋਲੇ ਹੁੰਦਾ ਸੀ। ਤੇ ਇਹਨਾਂ ਨੂੰ ਜਦੋਂ ਦੇਸ਼ ਦੀ ਵੰਡ ਹੋ ਗਈ, ਦੇਸ਼ ਵੰਡਿਆ ਗਿਆ, ਕਤਲੇਆਮ ਹੋ ਗਿਆ, ਲਾਹੌਰ ਛੱਡ ਕੇ ਇੱਥੇ ਆ ਗਏ। ਫਿਰੋਜ਼ਪੁਰ ਆ ਕੇ ਇਹਨਾਂ ਨੇ ਫਿਰ ਜਲੰਧਰ ਤੇ ਪਟਿਆਲਾ ਕਿੱਥੇ ਕਿੱਥੇ ਨੌਕਰੀ ਕੀਤੀ ਹੈ। ਇਹ ਲੰਬੀ ਕਹਾਣੀ ਹੈ ਇੱਕ ਇਹਨਾਂ ਦੀ ਨੌਕਰੀ ਦੀ। ਪਰ ਇਹਨਾਂ ਨੇ ਉੱਥੇ ਜਦੋਂ ਲਾਹੌਰ ਛੱਡਿਆ, ਅੱਜ ਤੱਕ ਇਹ ਯਾਦ ਕਰਦੇ ਆ ਕਿ ਮੇਰਾ ਕੁਝ ਸਮਾਨ ਤੇ ਸਾਈਕਲ ਉਹ ਉੱਥੇ ਰਹਿ ਗਿਆ। ਪਰ ਵੱਡੀ ਚੀਜ਼ ਸੀ ਜਿਹੜੀ ਆਪਣੀ ਜਾਨ ਲੈ ਕੇ ਇਹ ਇੱਧਰ ਇੰਡੀਆ ਦੀ ਧਰਤੀ ਦੇ ਉੱਤੇ ਆ ਗਏ।
ਤੇ ਠੀਕ ਹੈ, ਅੱਜ ਮੈਂ ਬਾਪੂ ਹਰਨਾਮ ਸਿੰਘ ਜੀ ਤੁਹਾਨੂੰ ਦੱਸ ਦੇਣਾ ਚਾਹੁੰਦਾ ਹੈ, ਉੱਨੀ ਸੌ ਸੰਤਾਲੀ ਦੇ ਵਿੱਚ ਤੁਹਾਡੇ ਗੁਆਂਢ ਦੇ ਵਿੱਚ ਜਿਹੜੇ ਸਾਕਬ ਜ਼ੀਰਵੀ ਰਹਿੰਦੇ ਸੀ, ਜ਼ੀਰੇ ਦੇ ਰਹਿਣ ਵਾਲੇ ਸਾਕਬ ਜਿਹੜੇ ਮੁਸਲਮਾਨ ਪਰਿਵਾਰ ਸੀ, ਸੰਤਾਲੀ ਵੇਲੇ ਉਹਨਾਂ ਨੂੰ ਜਦੋਂ ਦੰਗੇ ਹੋਏ ਮਾਰਨ ਪੈ ਗਏ ਤਾਂ ਜ਼ੀਰੇ ਦੇ ਹੀ ਗੁਰਮੁਖ ਸਿੰਘ ਨਾਂ ਦੇ ਇੱਕ ਟੇਲਰ ਮਾਸਟਰ ਨੇ ਆਪਣੇ ਘਰ 'ਚ ਲੁਕੋ ਕੇ ਉਹਨਾਂ ਦੀ ਜਾਨ ਬਚਾਈ। ਜਾਨ ਕਿਵੇਂ ਬਚਾਈ? ਉਹ ਸਾਕਬ ਜ਼ੀਰਵੀ ਨੌਜਵਾਨ ਸੀ। ਗੁਰਮੁਖ ਸਿੰਘ ਟੇਲਰ ਮਾਸਟਰ ਨੇ ਜਦੋਂ ਆਪਣੇ ਘਰ 'ਚ ਲੁਕੋ ਲਿਆ, ਟੋਲੀ ਮਗਰ ਮਾਰਨ ਆ ਰਹੀ ਹੈ, ਉਹ ਉਹਨੂੰ ਕਹਿੰਦੇ ਜਾ ਕੇ ਮੇਰੀ ਪਤਨੀ ਨਾਲੋਂ, ਬਜ਼ੁਰਗ ਔਰਤ ਸੀ, ਕਹਿੰਦਾ ਜਾ ਕੇ ਮੇਰੀ ਪਤਨੀ ਦੇ ਨਾਲ ਪੈ ਜਾ, ਉੱਤੇ ਖੇਸ ਲੈ ਲਓ। ਟੋਲੀ ਮਾਰਨ ਵਾਲੀ ਪਿੱਛੇ ਆਈ ਤੇ ਉਹਨਾਂ ਨੇ ਆ ਕੇ ਪੁੱਛਿਆ, ਇੱਥੇ ਮੁਸਲਮਾਨ ਲੁਕਿਆ ਕੋਈ? ਉਹ ਕਹਿੰਦੇ ਜੀ ਮੁਸਲਮਾਨ ਇੱਥੇ ਕੋਈ ਨਹੀਂ। ਕਹਿੰਦੇ ਉਹ ਕੌਣ ਪਿਆ? ਕਹਿੰਦੇ ਇੱਕ ਮੇਰਾ ਬੇਟਾ ਤੇ ਇੱਕ ਮੇਰੀ ਘਰ ਵਾਲੀ ਪਈ ਹੈ ਤੇ ਤੀਜਾ ਮੈਂ ਇੱਥੇ, ਇਸ ਘਰ 'ਚ ਕੋਈ ਮੁਸਲਮਾਨ ਨਹੀਂ। ਉਹ ਤਾਹਿਰ ਜ਼ੀਰਵੀ, ਉਹਦਾ ਸਾਕਬ ਜ਼ੀਰਵੀ ਨਾਂ ਦਾ ਉਹ ਬੰਦਾ ਜਿਹੜਾ ਉਸ ਵੇਲੇ ਨੌਜਵਾਨ ਸੀ, ਉਹ ਬਚ ਗਿਆ ਤੇ ਲਾਹੌਰ ਚਲਿਆ ਗਿਆ, ਬਾਅਦ ਦੇ ਵਿੱਚ ਪਾਕਿਸਤਾਨ ਚਲਿਆ ਗਿਆ। ਪਾਕਿਸਤਾਨ ਜਾ ਕੇ ਉਹਨਾਂ ਨੇ ਕੀ ਇੱਕ ਅਖਬਾਰ ਕੱਢਿਆ ਜਿਹਦਾ ਨਾਂ ਸੀ Lahore weekly, weekly Lahore. Weekly Lahore ਦੇ ਵਿੱਚ ਉਹਨਾਂ ਨੇ ਇੱਕ ਲੇਖ ਲਿਖਿਆ ਕਿ ਮੈਂ ਅੱਲਾ ਨਹੀਂ ਵੇਖਿਆ, ਤੇ ਉਹਨਾਂ ਨੇ ਫਿਰ ਲਿਖਿਆ ਕਿ ਮੈਂ ਅੱਲਾ ਵੇਖਿਆ ਜ਼ੀਰੇ ਸ਼ਹਿਰ ਦੇ ਵਿੱਚ, ਕਿ ਮੈਨੂੰ ਜਦੋਂ ਮਾਰਨ ਪਏ ਇੱਕ ਗੁਰਸਿੱਖ ਬੰਦੇ ਨੇ, ਗੁਰਮੁਖ ਸਿੰਘ ਟੇਲਰ ਨੇ ਮੈਨੂੰ ਆਪਣੀ ਘਰ ਵਾਲੀ ਦੇ ਨਾਲ ਪਾ ਕੇ, ਬਜ਼ੁਰਗ ਔਰਤ ਦੇ ਨਾਲ ਪਾ ਕੇ, ਆਪਣਾ ਪੁੱਤ ਬਣਾ ਕੇ ਮੈਨੂੰ ਬਚਾਇਆ। ਤੇ ਮੇਰੇ ਲਈ ਗੁਰਮੁਖ ਸਿੰਘ ਟੇਲਰ ਮਾਸਟਰ ਹੈ ਜਿਹੜਾ, ਉਹ ਖੁਦਾ ਹੈ, ਉਹ ਅੱਲਾ ਹੈ, ਇਸ ਤੋਂ ਵੱਡਾ ਹੋਰ ਅੱਲਾ ਮੈਂ ਕਿਤੇ ਨਹੀਂ ਵੇਖਿਆ। ਤੇ ਇਹ ਗੱਲਾਂ ਨੇ। ਤੇ ਉਹ ਸਾਕਬ ਜ਼ੀਰਵੀ ਸੀ ਜਿਹੜਾ ਬਾਪੂ ਹਰਨਾਮ ਸਿੰਘ ਹੋਰਾਂ ਤੋਂ ਵੱਡੇ ਸੀ, ਉਹਨਾਂ ਦਾ ਬੇਟਾ ਤਾਹਿਰ ਜ਼ੀਰਵੀ ਇਸ ਵੇਲੇ ਲਾਹੌਰ 'ਚ ਰਹਿੰਦਾ ਹੈ, ਉਹ ਇਹਨਾਂ ਦੇ ਹਾਣੀ ਨੇ। ਤੇ ਮੈਨੂੰ ਉਹਨਾਂ ਨੇ WhatsApp ਦੇ ਉੱਤੇ ਕੱਲ੍ਹ ਬਾਪੂ ਹਰਨਾਮ ਸਿੰਘ ਜੀ ਤਾਹਿਰ ਜ਼ੀਰਵੀ ਨੇ ਤੁਹਾਨੂੰ ਤੁਹਾਡੇ ਸੌਵੇਂ ਜਨਮ ਦਿਨ ਦੇ ਉੱਤੇ ਵਧਾਈ ਭੇਜੀ ਹੈ, ਲਾਹੌਰ ਤੋਂ ਤੁਹਾਡੇ ਲਈ ਵਧਾਈ ਆਈ ਹੈ, ਮੇਰੇ WhatsApp ਦੇ ਉੱਤੇ ਹੈ। ਤੇ ਇਸ ਕਰਕੇ ਇਸ ਕਰਕੇ ਜਿੱਥੇ ਤੁਸੀਂ ਸਾਰੇ ਵਧਾਈਆਂ ਲੈ ਕੇ ਆਏ ਹੋ, ਮੈਂ ਤੁਹਾਨੂੰ ਵੀ ਸਾਰਿਆਂ ਨੂੰ ਵਧਾਈ ਦਿੰਦਾ। ਤੇ ਸੱਗੂ ਪਰਿਵਾਰ ਤੋਂ ਸੱਗੂ ਪਰਿਵਾਰ ਤੋਂ ਸਾਨੂੰ ਇਹ ਪ੍ਰੇਰਨਾ ਲੈਣੀ ਚਾਹੀਦੀ ਹੈ ਕਿ ਅੱਜ ਜਿਹੜੇ ਨਾ ਬਿਰਧ ਆਸ਼ਰਮ ਖੁੱਲ੍ਹ ਰਹੇ ਹੈ, ਮੈਂ ਆਪਣੀ ਗੱਲ ਬੰਦ ਕਰਦਾ, ਕੇਕ ਕੱਟਣਾ। ਜਿਹੜੇ ਬਿਰਧ ਆਸ਼ਰਮ ਖੁੱਲ੍ਹ ਰਹੇ ਆ ਨਾ, ਉਹ ਯਾਰ ਅੱਜ ਬਾਪੂ ਹਰਨਾਮ ਸਿੰਘ ਦੇ ਪਰਿਵਾਰ ਨੇ, ਇਹਨਾਂ ਦੇ ਬੱਚਿਆਂ ਨੇ, ਇਹਨਾਂ ਦੀਆਂ ਧੀਆਂ, ਪੁੱਤਰਾਂ, ਨੂੰਹਾਂ, ਪੋਤਿਆਂ, ਪੜਪੋਤਿਆਂ ਨੇ ਉਹਦੇ ਉੱਤੇ ਸਵਾਲੀਆ ਚਿੰਨ੍ਹ ਲਾਤਾ ਹੈ ਕਿ ਇਹੋ ਜਿਹੇ ਬਜ਼ੁਰਗਾਂ ਵਾਸਤੇ ਬਿਰਧ ਆਸ਼ਰਮ ਖੁੱਲ੍ਹਦੇ ਹੀ ਕਿਉਂ ਹੈ, ਇਹ ਖੁੱਲ੍ਹਦੇ ਹੀ ਕਿਉਂ ਹੈ। ਅੱਜ ਦਾ ਫੰਕਸ਼ਨ ਇਹ ਉਸ ਗੱਲ ਨੂੰ ਜਵਾਬ ਦਿੰਦਾ ਹੈ ਕਿ ਬਜ਼ੁਰਗਾਂ ਦਾ ਜੇ ਸਤਿਕਾਰ ਇਸ ਤਰ੍ਹਾਂ ਹੋਣ ਲੱਗ ਜੇ, ਮੈਨੂੰ ਗਰੰਟੀ ਹੈ ਇਸ ਗੱਲ ਦੀ ਕਿ ਇੱਕ ਸਾਲ ਦੇ ਅੰਦਰ ਅੰਦਰ ਪੰਜਾਬ ਦੀ ਧਰਤੀ ਤੋਂ ਬਿਰਧ ਆਸ਼ਰਮ ਬੰਦ ਹੋ ਜਾਣਗੇ, ਜੇ ਬਜ਼ੁਰਗਾਂ ਦਾ ਇਸ ਤਰ੍ਹਾਂ ਸਤਿਕਾਰ ਹੋਵੇ। ਇਹ ਸਾਨੂੰ ਅੱਜ ਇਸ ਪਰਿਵਾਰ ਤੋਂ ਪ੍ਰੇਰਨਾ ਮਿਲਦੀ ਹੈ। ਤਾਂ ਜ਼ਿਆਦਾ ਗੱਲਾਂ ਨਾ ਕਰਦਾ ਹੋਇਆ ਮੈਂ ਬਾਪੂ ਹਰਨਾਮ ਸਿੰਘ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਤੁਹਾਡੇ ਸਾਰਿਆਂ ਵੱਲੋਂ, ਆਪਣੇ ਵੱਲੋਂ ਵਧਾਈ ਦਿੰਦੇ ਹੋਏ ਇਹਨਾਂ ਦੀ ਲੰਬੀ ਉਮਰ ਦੀ ਕਾਮਨਾ ਕਰਦੇ ਹਾਂ। ਇਹਨਾਂ ਨੂੰ ਜ਼ਿੰਦਾਬਾਦ ਕਹਿੰਦੇ ਹਾਂ ਕਿ ਲੰਬੀ ਉਮਰ ਹੋਵੇ ਇਹਨਾਂ ਦੀ ਤੇ ਸਾਨੂੰ ਇਹ ਇਸੇ ਤਰ੍ਹਾਂ ਹੀ ਪਿਆਰ ਕਰਦੇ ਰਹਿਣ। ਇਹਨਾਂ ਦੇ ਵਿੱਚ ਜਿਹੜੀ ਖੂਬੀ ਹੈ, ਮੈਂ ਇੱਕ ਗੱਲ ਕਹਿ ਦੇਣੀ ਚਾਹੁੰਦਾ, ਇਹਨਾਂ ਨੂੰ ਯਾਦ ਹੈ ਕਿ ਨਹੀਂ ਯਾਦ, ਅਸੀਂ ਸ਼ਹੀਦ ਭਗਤ ਸਿੰਘ ਦਾ ਸੌ ਸਾਲਾ ਜਨਮ ਦਿਨ ਮਨਾਇਆ ਸੀ ਬਾਪੂ ਜੀ, ਜਿਵੇਂ ਤੁਹਾਡਾ ਮਨਾਇਆ ਜਾ ਰਿਹਾ ਅੱਜ। ਭਗਤ ਸਿੰਘ, ਸ਼ਹੀਦ ਭਗਤ ਸਿੰਘ ਉੱਨੀ ਸੌ ਸੱਤ ਚ ਪੈਦਾ ਹੋਏ, ਦੋ ਹਜ਼ਾਰ ਸੱਤ ਦੇ ਵਿੱਚ ਸੌ ਸਾਲ ਦੇ ਹੋ ਗਏ ਸੀ। ਅਸੀਂ ਜ਼ੀਰੇ ਦੇ ਲੋਕਾਂ ਨੇ ਇਕੱਠੇ ਹੋ ਕੇ, ਮੈਂ ਮੈਂ ਉਦੋਂ ਨੌਜਵਾਨ ਕਹਿ ਲਓ, ਆਹ ਦਾੜੀ ਜਿਵੇਂ ਹੁਣ ਤਾਂ ਮੇਰੀ ਸੌ ਪਰਸੈਂਟ ਚਿੱਟੀ ਹੈ ਨਾ, ਉਦੋਂ ਦਾੜੀ ਮੇਰੀ ਕਾਲੀ ਸੀ। ਅਸੀਂ ਨੌਜਵਾਨਾਂ ਨੇ ਇਕੱਠੇ ਹੋ ਕੇ ਫੈਸਲਾ ਕੀਤਾ ਕਿ ਭਗਤ ਸਿੰਘ ਦਾ ਸੌ ਸਾਲਾ ਜਨਮ ਦਿਨ ਮਨਾਉਣਾ ਹੈ ਤੇ ਲਗਾਤਾਰ ਸੱਤ ਦਿਨ ਮਨਾਉਣਾ ਹੈ ਤੇ ਉੱਥੋਂ ਉੱਥੋਂ ਲੋਕ ਬੁਲਾਉਣੇ ਆ ਜਿੱਥੇ ਜਿੱਥੇ ਭਗਤ ਸਿੰਘ ਨੇ ਪੈੜਾਂ ਕੀਤੀਆਂ। ਹੁਣ ਸ਼ਹੀਦੀ ਭਗਤ ਸਿੰਘ ਦੀ ਹੋਈ ਹੈ ਲਾਹੌਰ। ਲਾਹੌਰ ਦੇ ਵਿੱਚੋਂ ਮੈਂਬਰ ਪਾਰਲੀਮੈਂਟ ਡਾਕਟਰ ਸ਼ਕੀਲਾ ਖਾਨ ਮਰਸ਼ੀਦ ਆਏ ਇੱਥੇ ਜ਼ੀਰੇ ਦੀ ਧਰਤੀ ਦੇ ਉੱਤੇ। ਲਾਲਾ ਲਾਜਪਤ ਰਾਏ ਦੇ ਪਿੰਡੋਂ ਲੋਕ ਆਏ, ਖਟਕੜ ਕਲਾਂ ਤੋਂ ਆਏ, ਜਾਣੀ ਉਹ ਇੰਟਰਨੈਸ਼ਨਲ ਲੈਵਲ ਦਾ ਪ੍ਰੋਗਰਾਮ ਬਣ ਗਿਆ। ਅਸੀਂ ਸ਼ਹਿਰ ਦੇ ਵਿੱਚ ਮਸ਼ਾਲਾਂ ਫੜ ਕੇ ਹਰ ਰੋਜ਼ ਮਾਰਚ ਕੱਢਦੇ ਹੁੰਦੇ ਸੀ। ਇਹਨਾਂ ਨੂੰ, ਬਾਪੂ ਹਰਨਾਮ ਸਿੰਘ ਨੂੰ ਯਾਦ ਹੈ ਕਿ ਨਹੀਂ ਯਾਦ? ਮੈਨੂੰ ਯਾਦ ਹੈ, ਮੇਰੀ ਪਤਨੀ ਸੁਨੀਤਾ ਨੇ ਮੈਨੂੰ ਯਾਦ ਕਰਾਇਆ, ਕਹਿੰਦੇ ਬਾਪੂ ਦੀ ਆ ਗੱਲ ਯਾਦ ਹੈ, ਅਸੀਂ ਜਦੋਂ ਮਸ਼ਾਲਾਂ ਫੜ ਕੇ ਸਾਰੇ ਸ਼ਹਿਰ ਦੇ ਵਿੱਚ ਸ਼ਾਮ ਨੂੰ ਮਸ਼ਾਲਾਂ ਲੈ ਕੇ ਘੁੰਮਦੇ, ਮਾਰਚ ਕਰਦੇ, ਇਨਕਲਾਬ ਜ਼ਿੰਦਾਬਾਦ ਕਹਿੰਦੇ, ਭਗਤ ਸਿੰਘ ਦਾ ਮਾਰਚ ਕਰਦੇ, ਤੇ ਬਾਪੂ ਹਰਨਾਮ ਸਿੰਘ ਗੁਰਦੁਆਰਾ ਸਿੰਘ ਸਭਾ ਕੋਲੇ ਚੌਲਾਂ ਦਾ ਲੰਗਰ ਲਾ ਕੇ ਸਾਡੇ ਲਈ ਉੱਥੇ ਬੈਠੇ ਹੁੰਦੇ ਸੀਗੇ। ਇਹ ਬੈਠੇ ਹੁੰਦੇ ਸੀ। ਮੈਂ ਕਿਹਾ ਵੀ ਇਹ ਕੀ ਤੁਸੀਂ, ਤੁਹਾਨੂੰ ਅਸੀਂ ਕਿਹਾ ਤਾਂ ਹੈ ਨਹੀਂ। ਕਹਿੰਦਾ ਯਾਰ ਤੁਸੀਂ ਕਿੰਨੇ ਵਧੀਆ ਮੁੰਡੇ ਹੋ, ਇਹ ਇਹੋ ਜਿਹਾ ਕੰਮ ਕੋਈ ਕੋਈ ਕਰਦਾ ਹੁੰਦਾ, ਮੈਂ ਕੀ ਕਰਨ ਜੋਗਾ। ਇਹ ਮਿੱਠੇ ਚੌਲਾਂ ਦਾ ਲੰਗਰ ਲਾ ਕੇ ਸਾਡੇ ਲਈ ਆਪਣੇ ਘਰ ਦੇ ਨੇੜੇ ਬੈਠ ਜਾਂਦੇ ਸੀ ਤੇ ਤੁਰੇ ਜਾਂਦਿਆਂ ਨੂੰ ਸਾਨੂੰ ਰੋਕ ਲੈਣਾ, ਕਹਿਣਾ ਇਹ ਚੌਲ ਛਕ ਕੇ ਫੇਰ ਤੁਸੀਂ ਜਾਣਾ ਹੈ। ਇਹ ਇਹਨਾਂ ਦੇ ਵਿੱਚ ਜਾਣੀ ਦੇਸ਼ ਭਗਤਾਂ ਨੂੰ ਪਿਆਰ ਕਰਨਾ, ਆਜ਼ਾਦੀ ਘੁਲਾਟੀਆਂ ਨੂੰ ਪਿਆਰ ਕਰਨਾ, ਉਹਨਾਂ ਦੇ ਨਾਂ ਲੈਣ ਵਾਲਿਆਂ ਨੂੰ ਥਾਪੀ ਦੇਣੀ, ਇਹ ਵੀ ਬਾਪੂ ਹਰਨਾਮ ਸਿੰਘ ਦੇ ਹਿੱਸੇ ਆਈ ਹੈ ਗੱਲ। ਤੇ ਬਾਪੂ ਜਾਂ ਜਿਹੜਾ ਸਮੁੱਚਾ ਪਰਿਵਾਰ ਹੈ, ਜੇ ਮੈਂ ਇਹਨਾਂ ਦੇ ਇਕੱਲੇ ਇਕੱਲੇ ਪਰਿਵਾਰ ਦਾ ਨਾਂ ਲੈ ਕੇ ਗੱਲ ਕਰਨ ਲੱਗ ਗਿਆ ਤੇ ਫਿਰ ਤਾਂ ਸਾਰੀ ਦਿਹਾੜੀ ਤੇ ਸਾਰਾ ਰਾਤ ਲੱਗ ਜੂ, ਕਿਉਂਕਿ ਫੁਲਵਾੜੀ ਐਡੀ ਵੱਡੀ ਹੈ ਬਾਪੂ ਜੀ ਦੀ। ਦੋ ਇਹਨਾਂ ਦੀਆਂ ਬੇਟੀਆਂ, ਦੋ ਭੈਣਾਂ, ਚਾਰ ਇਹਨਾਂ ਦੇ ਬੇਟੇ, ਪੁੱਤ, ਪੋਤੇ, ਪੜਪੋਤੇ। ਮੈਂ ਕਿਹਾ ਵੀ ਦੋ ਸਾਲ ਦਾ ਬੱਚਾ ਸਭ ਤੋਂ ਛੋਟਾ, ਵੱਡੀ ਬੀਬੀ ਹੈ ਜਿਹੜੀ ਉਹ ਤਰਾਸੀਵੇਂ ਸਾਲ ਚੱਲ ਰਹੀ ਹੈ, ਤੋਂ ਇਕੱਲੇ ਇਕੱਲੇ ਦਾ ਨਾਂ ਲੈ ਕੇ ਗੱਲ ਕਰਨੀ ਮੇਰੇ ਲਈ ਇਹ ਮੁਸ਼ਕਲ ਹੈ। ਤੇ ਬਸ ਇੰਨੀ ਗੱਲ ਕਹਿਣੀ ਚਾਹੁੰਦਾ ਮਿੱਤਰੋ, ਇਹ ਪ੍ਰੇਰਨਾ ਲੈ ਕੇ ਜਾਇਓ, ਜਿਹਦੇ ਘਰ ਦੇ ਵਿੱਚ ਇਹੋ ਜਿਹਾ ਬਜ਼ੁਰਗ ਬੈਠਾ ਹੈ ਨਾ, ਆਹ ਲੋਕ ਗਏ ਆ ਇੱਥੇ ਹੁਣ ਜਿਹੜਾ ਕੁੰਭ ਦਾ ਮੇਲਾ ਲੱਗਿਆ, ਸਤਿਕਾਰ ਹੈ, ਜਾਓ, ਜਾਣਾ ਚਾਹੀਦਾ ਤੀਰਥ ਸਥਾਨਾਂ ਤੇ ਵੀ, ਪਰ ਆਹ ਸਭ ਤੋਂ ਵੱਡਾ ਤੀਰਥ ਸਥਾਨ ਹੈ ਜਿਹਦੇ ਘਰੇ ਇਹੋ ਜਿਹਾ ਬਜ਼ੁਰਗ ਬੈਠਾ ਹੈ, ਉਹਦੀ ਤੀਰਥ ਸਥਾਨ ਜਿੰਨੀ ਯਾਰ ਇੰਨਾ ਹੀ ਸਤਿਕਾਰ ਹੋਣਾ ਚਾਹੀਦਾ ਹੈ, ਇੰਨਾ ਹੀ ਸਤਿਕਾਰ ਹੋਣਾ ਚਾਹੀਦਾ। ਇਹ ਕਿਸੇ ਤੀਰਥ ਸਥਾਨ ਤੋਂ ਉੱਪਰ ਹੈ। ਉੱਚਾ ਨਾ ਬੋਲਿਓ ਕਦੇ ਗੁੱਸੇ ਦੇ ਵਿੱਚ, ਮੇਰਾ ਆਪਦਾ ਸੁਭਾਅ ਤੁਸੀਂ ਦੇਖ ਰਹੇ ਹੋ ਮੈਂ ਕਿੰਨਾ ਉੱਚੀ ਬੋਲ ਰਿਹਾ ਹਾਂ, ਪਰ ਮੈਂ ਅੱਜ ਜੋਸ਼ ਦੇ ਵਿੱਚ ਹਾਂ, ਮੈਨੂੰ ਅੱਜ ਚਾਅ ਚੜ੍ਹਿਆ ਹੋਇਆ ਹੈ, ਖੁਸ਼ੀ ਹੈ। ਮੈਂ ਇਹਨਾਂ ਦੀ ਇੰਟਰਵਿਊ ਕਰਕੇ ਪਾਈ ਹੈ, ਤੁਸੀਂ Megh Raj Ralla YouTube ਕੱਢ ਕੇ ਇਹਨਾਂ ਦੀ ਇੰਟਰਵਿਊ ਦੇਖ ਲਿਓ। ਮੈਂ ਇਹਨਾਂ ਨਾਲ ਅੱਧਾ ਘੰਟਾ ਗੱਲਬਾਤ ਕੀਤੀ ਹੈ, ਫੇਸਬੁੱਕ ਤੇ ਵੀ ਪਾਇਆ। ਔਰ ਤਾਹਿਰ ਜ਼ੀਰਵੀ ਹੋਰੇ ਕਹਿੰਦੇ ਸੀ ਮੇਰੀ ਗੱਲ ਕਰਾ ਦਿਓ ਫੋਨ ਦੇ ਉੱਤੇ, ਫੰਕਸ਼ਨ ਨਿਬੇੜ ਲਓ, ਇਹਨਾਂ ਦੀ ਗੱਲ ਵੀ ਕਰਾ ਲਾਂਗੇ, ਕਿਉਂਕਿ ਨੱਚਣ ਦਾ ਵੀ ਚਾਅ ਸਾਰਿਆਂ ਨੇ, ਖਾਣਾ ਪੀਣਾ ਵੀ ਇਹ ਸਾਰਾ ਕੁਛ ਹੈ। ਤੋ ਇੰਨੀਆਂ ਗੱਲਾਂ ਕਰਦਾ ਹੋਇਆ ਮੈਂ ਇੱਕ ਵਾਰੀ ਫੇਰ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਹੋਇਆ, ਸੱਗੂ ਪਰਿਵਾਰ ਵੱਲੋਂ ਤੁਹਾਡਾ ਧੰਨਵਾਦ ਕਰਦਾ ਹੋਇਆ ਤੇ ਸੱਗੂ ਪਰਿਵਾਰ ਨੂੰ ਵੀ ਵਧਾਈ ਦਿੰਦਾ ਹੋਇਆ ਮੈਂ ਇਹ ਬੇਨਤੀ ਕਰਦਾ, ਅਰਦਾਸ ਕਰਦਾ ਕਿ ਬਾਪੂ ਦੀ ਹੋਰ ਲੰਬੀ ਉਮਰ ਹੋਵੇ ਤੇ ਇਹ ਸਾਨੂੰ ਪ੍ਰੇਰਨਾ ਦਿੰਦੇ ਰਹਿਣ ਤੇ ਇਹਨਾਂ ਦੀਆਂ ਜਿਹੜੀਆਂ ਚੰਗੀਆਂ ਗੱਲਾਂ, ਇਹ ਜਿਹੜੇ ਮੈਂ ਕਹਿੰਦਾ ਮਲਾਈਦਾਰ ਮਹਿਕਮੇ 'ਚ ਰਹਿ ਕੇ ਵੀ ਇੰਨੀ ਸਾਦੀ ਜ਼ਿੰਦਗੀ ਔਰ ਸਾਦਗੀ ਪਸੰਦ ਜ਼ਿੰਦਗੀ ਜਿਉਈਆਂ, ਉਹ ਸਾਡੇ ਲਈ ਪ੍ਰੇਰਨਾ ਹੈ, ਕਿਉਂਕਿ ਮਾੜੇ ਮਹਿਕਮਿਆਂ 'ਚ ਵੀ ਭਰਤੀ ਹੋ ਕੇ ਲੋਕ ਹੈ ਜਿਹੜੇ ਨਹੀਂ ਤਾਂ ਬਹੁਤ ਵੱਡਾ ਕੁਛ ਉਹ ਮਹਿਲ ਖੜ੍ਹੇ ਕਰ ਜਾਂਦੇ ਨੇ। ਇਹਨਾਂ ਨੇ ਕਦੇ ਵੀ ਸਾਦਗੀ ਦਾ ਪੱਲਾ ਨਹੀਂ ਛੱਡਿਆ। ਤਾਂ ਇਹਨਾਂ ਦੇ ਗੁਣਾਂ ਤੋਂ ਅੱਜ ਅਸੀਂ ਗੁਣਾਂ ਦੀ ਇਹਨਾਂ ਦੀ ਖੁਸ਼ਬੂ ਵੀ ਲੈ ਕੇ ਜਾਣੀ ਹੈ ਆਪਦੇ ਨਾਲ। ਤੇ ਗੱਲ ਮੇਰੀ ਬੰਦ ਹੁੰਦੀ ਹੈ। ਤੁਸੀਂ ਖੜ੍ਹੇ ਹੋ ਕੇ ਬਾਪੂ ਜੀ ਦਾ ਸਤਿਕਾਰ ਕੀਤਾ ਤੇ ਹੁਣ ਕੇਕ ਕੱਟਿਆ ਜਾਏਗਾ। ਕੇਕ ਦੇ ਉੱਤੇ ਤੁਹਾਡੀਆਂ ਤਾੜੀਆਂ ਗੂੰਜਣਗੀਆਂ, ਉਧਰੋਂ ਗੀਤ ਗੂੰਜੇਗਾ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਹਾਂ, ਇੱਕ ਜਿਹੜੀ ਗੱਲ ਰਹਿ ਗਈ ਆ ਆ ਜ਼ਰੂਰੀ ਗੱਲ ਆ, ਮੇਰੇ ਹੱਥ ਦੇ ਵਿੱਚ ਇਹਨਾਂ ਦੇ ਬੇਟੇ ਸੁਖਬੀਰ, ਇਹ ਪੌੜੀ ਹੈ, ਇਹ ਸੋਨੇ ਦੀ ਪੌੜੀ ਹੈ। ਮੈਂ ਇੱਥੇ ਮੈਂ ਨਾ ਮੈਂ ਜਿਹੋ ਜਿਹੇ ਵਿਚਾਰਾਂ ਦਾ ਬੰਦਾ ਹਾਂ, ਮੈਂ ਕਹਿ ਦੇਣਾ ਚਾਹੁੰਦਾ ਹੈ ਇਹ ਬਾਪੂ ਨੂੰ ਸੋਨੇ ਦੀ ਪੌੜੀ ਚੜਾਉਣਾ ਇਹਨਾਂ ਨੇ, ਸੱਗੂ ਪਰਿਵਾਰ ਨੇ ਅੱਜ, ਇਹਨਾਂ ਦੇ ਬੇਟਿਆਂ ਨੇ, ਬੇਟੀਆਂ ਨੇ ਇਹ ਸੋਨੇ ਦੀ ਪੌੜੀ ਬਣਾ ਕੇ ਲੈ ਕੇ ਆਏ ਨੇ। ਇਹਨਾਂ ਚਾਅ ਕੀਤਾ ਹੈ ਇਹਨਾਂ ਦੇ ਜਨਮ ਦਿਨ ਦਾ, ਸੌਵੇਂ ਦਾ। ਸੱਚਮੁੱਚ ਸੋਨੇ ਦੀ ਪੌੜੀ ਬਣਾ ਕੇ ਇਹਨਾਂ ਦੇ ਪੈਰ ਨੂੰ ਟੱਚ ਕਰਨਗੇ। ਇਹਨੂੰ ਕਹਿੰਦੇ ਸੋਨੇ ਦੀ ਪੌੜੀ ਚੜਾਉਣਾ, ਪੰਜਾਬੀ 'ਚ ਮੁਹਾਵਰਾ ਹੈ, ਪਰ ਇਹਨਾਂ ਨੇ ਸੱਚ ਕਰ ਵਿਖਾਇਆ ਹੈ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਜ਼ਰੂਰੀ ਨਹੀਂ ਕਿ ਅਸੀਂ ਸੱਗੂ ਪਰਿਵਾਰ ਦੀ ਰੀਸ ਕਰੀਏ, ਜ਼ਰੂਰੀ ਨਹੀਂ ਮੈਂ ਕਹਿੰਦਾ ਸੋਨੇ ਦੀ ਪੌੜੀ ਬਣਾਇਓ। ਬਾਪੂ ਦੀ ਜਿਹੜੀ ਮੈਂ ਸੇਵਾ ਵੀ ਹੁੰਦੀ ਵੇਖੀ ਹੈ ਨਾ ਘਰੇ, ਕਿਵੇਂ ਬਾਪੂ ਨੂੰ ਨਵਾਇਆ ਜਾਂਦਾ ਹੈ, ਧੋਆਇਆ ਜਾਂਦਾ ਹੈ, ਕਿਵੇਂ ਉਹਨਾਂ ਦੇ ਸਾਫ ਸੁਥਰੇ ਕੱਪੜੇ ਹੁੰਦੇ ਆ, ਗਰਮ ਖਾਣਾ ਮਿਲਦਾ ਹੈ। ਤੇ ਜਿੱਥੇ ਸਾਰੇ ਪਰਿਵਾਰ ਦੇ ਜੀ, ਭਾਵੇਂ ਕੋਈ ਇੰਗਲੈਂਡ ਰਹਿੰਦਾ, ਕੈਨੇਡਾ ਰਹਿੰਦਾ, ਕੋਈ ਕਿਤੇ ਰਹਿੰਦਾ ਦੂਰ ਦੂਰ, ਪਰ ਜਮ੍ਹਾਂ ਕੋਲੇ ਰਹਿ ਕੇ ਜਿਹੜੀ ਸੇਵਾ ਕਰ ਰਿਹਾ ਸੁਖਬੀਰ ਤੇ ਇਹਨਾਂ ਦੀ ਜਿਹੜੀ ਪਤਨੀ ਹੈ ਬੀਬੀ ਬਲਵਿੰਦਰ ਕੌਰ। ਮੈਂ ਇਹਨਾਂ ਨੂੰ ਵੇਖਦਾ ਕਦੇ ਕਦੇ ਜਦੋਂ ਇਹਨਾਂ ਦੇ ਘਰ ਜਾਂਦਾ ਹੈ ਕਿ ਬਾਪੂ ਨੂੰ ਕਿਵੇਂ ਨਵਾਇਆ ਧੋਆਇਆ ਜਾਂਦਾ ਨਾ। ਮਿੱਤਰੋ, ਮੈਂ ਇਹਨਾਂ ਤੋਂ ਪ੍ਰੇਰਨਾ ਲਈ ਇਸ ਗੱਲ ਦੀ, ਤੇ ਤੁਸੀਂ ਵੀ ਆਪਾਂ ਵੀ ਸਾਰੇ ਜੇ ਆਹ ਸੋਨੇ ਦੀ ਪੌੜੀ ਬਣਾ ਕੇ ਆਪਣੇ ਮਾਂ ਪਿਓ ਨੂੰ ਤੁਸੀਂ ਨਹੀਂ ਚੜਾਉਣਾ ਹੈਗਾ, ਨਾ ਚੜਾਇਓ, ਮੈਂ ਕਹਿੰਦਾ ਹੈ ਇਹ ਤਾਂ ਇੱਕ ਪ੍ਰੇਰਨਾ ਹੈ। ਪਰ ਮੈਂ ਬੇਨਤੀ ਇਹ ਕਰਨੀ ਚਾਹੁੰਦਾ ਕਿ ਬਜ਼ੁਰਗਾਂ ਨੂੰ ਕਿਸੇ ਦੇਵੀ ਦੇਵਤੇ ਤੋਂ ਵੀ ਵੱਧ ਆਪਣੇ ਘਰਾਂ ਦੇ ਵਿੱਚ ਅਸੀਂ ਸਤਿਕਾਰ ਦੇਣਾ ਹੈ, ਇੱਜ਼ਤ ਦੇਣੀ ਹੈ, ਮਾਣ ਦੇਣੀ ਹੈ, ਤਾਂ ਕਿ ਉਹਨੂੰ ਲੱਗੇ ਕਿ ਮੈਂ ਜਿਹੜੀ ਔਲਾਦ ਜੰਮੀ ਆ ਯਾਰ, ਮੈਂ ਔਲਾਦ ਜੰਮ ਕੇ ਮੈਂ ਧੰਨ ਧੰਨ ਹੋ ਗਿਆ। ਤੇ ਇਹ ਨਾ ਕਵੇ, ਉਹਨੂੰ ਪਛਤਾਵਾ ਨਾ ਹੋਵੇ ਜਾਣ ਲੱਗਿਆ ਕਿਸੇ ਬਜ਼ੁਰਗ ਨੂੰ ਕਿ ਮੈਂ ਕਿਹੋ ਜਿਹੀ ਔਲਾਦ ਪੈਦਾ ਕਰ ਬੈਠਾ, ਇਹ ਨਾ ਉਹਦੇ ਮੂੰਹੋਂ ਨਿਕਲੇ ਕੋਈ ਗੱਲ। ਤਾਂ ਆਹ ਸੋਨੇ ਦੀ ਪੌੜੀ ਅੱਜ ਇਹਨਾਂ ਨੂੰ ਚੜਾਉਣ ਜਾ ਰਹੇ ਨੇ ਇਹ ਸਰਦਾਰ ਇੰਦਰਜੀਤ ਸਿੰਘ, ਇਹਨਾਂ ਦਾ ਪਰਿਵਾਰ, ਸੁਖਬੀਰ ਹੋਰੀ ਤੇ ਬਾਕੀ ਗੁਰਦੀਪ ਸਿੰਘ ਦਾ ਪਰਿਵਾਰ, ਜੁਗਰਾਜ ਸਿੰਘ ਦਾ ਛੋਟਾ ਭਰਾ ਸਾਡਾ, ਉਹ ਮੱਧ ਪ੍ਰਦੇਸ਼ ਦੇ ਵਿੱਚ ਨੇ।
ਜੁਗਰਾਜ ਸਿੰਘ
ਦੋਨੋਂ ਸਾਡੀਆਂ ਭੈਣਾਂ ਬੀਬੀ ਰਜਿੰਦਰ ਕੌਰ, ਬੀਬੀ ਸੁਰਜੀਤ ਕੌਰ ਤੇ ਦੋ ਬੀਬੀ ਸੁਰਿੰਦਰ ਕੌਰ ਤੇ ਗੁਰਬਚਨ ਕੌਰ। ਹਾਂ, ਇਹ ਸਾਰੀਆਂ ਭੈਣਾਂ ਨੇ। ਤੇ ਆਓ ਕੇਕ ਕੱਟੀਏ, ਬਾਪੂ ਜੀ ਨੂੰ ਫੜਾਓ। ਉਹ
ਇੱਕ ਇੱਥੇ ਰਜਿੰਦਰ ਸਿੰਘ ਪੀਸੀਐਸ ਆਪਣੇ ਹੁੰਦੇ ਤੂੰ।
ਸ਼ਹਿਰ ਦੇ ਰਹਿਣ ਵਾਲੇ ਆ ਤੇ ਮੈਂ ਇਹ ਵੀ ਦੱਸ ਦਿਆਂ, ਮੇਰੇ ਵੱਡੇ ਭਰਾ ਦੇ ਕਲਾਸ ਫੈਲੋ ਨੇ ਇਹ, ਇਕੱਠੇ ਪੜ੍ਹੇ। ਮੈਂ ਤੇ ਕੁਲਵੰਤ ਸਿੰਘ ਇਕੱਠੇ ਪੜ੍ਹੇ ਆ, ਕੁਲਵੰਤ ਸਿੰਘ ਦੀ ਪਤਨੀ ਤੇ ਮੇਰੀ ਪਤਨੀ ਇਕੱਠੇ ਪੜ੍ਹੇ ਆ। ਇਸ ਪਰਿਵਾਰ ਨਾਲ ਸਾਡੀ ਇਹ ਵੀ ਸਾਂਝ ਹੈ। ਰਜਿੰਦਰ ਸਿੰਘ ਵੱਲੋਂ ਵੀ ਵਧਾਈ ਆਈ ਹੈ WhatsApp ਦੇ ਉੱਤੇ, ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ। ਜਿਹੜੇ ਏਡੀਸੀ ਗੁਰਦਾਸਪੁਰ, ਇਹ ਰਜਿੰਦਰਪਾਲ ਬਿਲਕੁਲ ਸਾਦਾ ਨੌਜਵਾਨ ਏਡੀਸੀ ਗੁਰਦਾਸਪੁਰ ਸੀ। ਲਓ ਜੀ, ਕੇਕ ਕੱਟਿਆ ਜਾ ਰਿਹਾ ਹੈ। ਖੜੇ ਹੋ ਜਾਓ, ਗੂੰਜਣਗੀਆਂ ਤਾੜੀਆਂ ਤੁਹਾਡੀਆਂ। ਸਾਰੇ ਮੇਰੇ ਭਰਾ, ਮੇਰੇ ਭੈਣ, ਕੋਈ ਬੈਠਾ ਨਾ ਰਵੇ। ਗੀਤ ਉੱਚਾ ਕਰ ਦਿਓ। ਤਾੜੀਆਂ, ਤਾੜੀਆਂ ਬਾਈ। ਠੀਕ ਹੋ ਗਿਆ, ਬਹੁਤ ਵਧੀਆ, ਬਹੁਤ ਵਧੀਆ। ਉਰੇ ਆ ਜਾ, ਇੱਧਰ ਇੱਧਰ, ਇਹਦੇ ਵਿੱਚੋਂ ਦੀ ਨਾ ਲੰਘਣ ਦਿਓ। ਇੱਧਰ ਜਾਓ, ਇੱਧਰ ਐਂ ਨਹੀਂ ਜਾਓ।